ਸੰਗਤਾਂ ਨੇ ਬੜਾ ਮਾਣ ਦਿੱਤਾ ਹੈ। ਹਲਕਾ ਸਨੌਰ ਜੋ ਪਟਿਆਲੇ ਦੇ ਕੋਲ ਹੈ, ਇੱਥੋਂ ਦੀ ਸੰਗਤ ਨੇ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਜਿੱਥੇ ਗੁਰਦੁਆਰਾ ਇਤਿਹਾਸਕ ਭੁਨਰਹੇੜੀ ਵਿਖੇ ਸਮਾਗਮ ਕੀਤੇ ਹੈ, ਪੰਥਕ ਵਿਚਾਰਾਂ ਹੋਈਆਂ ਔਰ ਉੱਥੇ ਵੱਖ-ਵੱਖ ਗੁਰਦੁਆਰਾ ਕਮੇਟੀਆਂ ਨੇ, ਵੱਖ-ਵੱਖ ਜਥੇਬੰਦੀਆਂ ਨੇ, ਵੱਖ-ਵੱਖ ਸਭਾ ਸੁਸਾਇਟੀਆਂ, ਸਿੰਘ ਸਭਾਵਾਂ ਨੇ ਨਿਮਾਣੇ ਜਿਹੇ ਸੇਵਕ ਦਾ ਮਾਣ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਨੌਰ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਸਰਦਾਰ ਹਰਿੰਦਰਪਾਲ ਸਿੰਘ, ਉਹਨਾਂ ਨੇ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਹੈ, ਬੜਾ ਵੱਡਾ ਇਕੱਠ ਕੀਤਾ, ਇੰਤਜ਼ਾਮ ਕੀਤੇ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ
ਜਥੇਦਾਰ ਸਾਹਿਬ, ਪੰਥਕ ਦੁਬਿਧਾ ਦੇ ਵਿੱਚੋਂ ਕਿਵੇਂ ਨਿਕਲੇਗੀ ਕੌਮ? ਕਿਉਂਕਿ ਆਪਣੇ ਮਸਲੇ ਬਹੁਤ, ਬੰਦੀ ਸਿੰਘ ਵਾਲਾ ਮਸਲਾ, ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਉਹ ਮਸਲੇ ਕਿਵੇਂ ਸੁਲਝਣਗੇ?
ਕਰਦਾ। ਬਾਣੀ ਦੇ ਵਿੱਚ ਇਹਦਾ ਹੱਲ ਹੈਗਾ, ਹੋਏ ਇਕੱਤਰ ਮਿਲਹੁ ਮੇਰੇ ਭਾਈ, ਦੁਬਿਧਾ ਦੂਰ ਕਰਹੁ ਲਿਵ ਲਾਏ। ਜਦੋਂ ਅਸੀਂ ਸਾਰੇ ਆਪਸੀ ਨਿੱਜੀ ਛੋਟੇ ਛੋਟੇ ਮਤਭੇਦਾਂ ਤੋਂ ਉੱਪਰ ਉੱਠ ਕੇ ਇਕੱਠੇ ਬਹਿ ਜਾਂਗੇ ਤੇ ਉਦੋਂ ਇਹ ਦੁਬਿਧਾ ਖਤਮ ਹੋ ਜਾਏਗੀ।
ਸਿੰਘ ਸਾਹਿਬ, ਤੁਸੀਂ ਡੈਂਟ ਦੀ ਗੱਲ ਕੀਤੀ ਹੈ ਸਪੀਚਾਂ ਦੇ ਵਿੱਚ ਨਾ, ਉਹ ਡੈਂਟ ਕਿਹੜੇ ਪਾਣ, ਥੋੜਾ ਨਾਮ ਦਾ ਜ਼ਿਕਰ ਕਰੋ। 11 12 ਬੰਦਾ ਤੁਸੀਂ ਨਾਮ ਦਾ ਜ਼ਿਕਰ।
ਡੈਂਟ ਲਗਾਤਾਰ ਹੀ ਪੈ ਰਹੇ ਆ ਜੀ। ਅੱਜ ਪਾਰਟੀ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੋ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਜਮਾਤ ਹੈ, ਸਿੱਖਾਂ ਦੀ ਰਾਸ਼ੀ ਜਿਹੜੀ ਹੈ ਇਹ ਪ੍ਰਤੀਨਿਧਤਾ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਪਾਰਟੀ ਦਾ ਜਿਹੜਾ ਹੈ ਉਹ ਗਠਨ ਹੋਇਆ ਸੀ ਔਰ ਇਹ ਸੋਚ ਕੇ ਹੋਇਆ ਸੀ ਕਿ ਇਹ ਪੰਥ ਦੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਜਾਂ ਜਿਹੜੇ ਸਾਡੇ ਆਰਥਿਕ ਹਿੱਤ ਨੇ, ਸਰੋਕਾਰ ਨੇ, ਤੇ ਉਹਨਾਂ ਨੂੰ ਜਿਹੜਾ ਹੈ ਉਹ ਪੂਰਾ ਕਰੇਗੀ। ਤੇ ਅੱਜ ਜੋ ਹਾਲਤ ਦੇਖ ਰਹੇ ਹਾਂ ਅਸੀਂ ਤੇ ਉਹ ਬੜੀ ਚਿੰਤਾਜਨਕ ਹੈ, ਉਹ ਬੜਾ ਮਨ ਇਹਦੇ ਨਾਲ ਪਰੇਸ਼ਾਨ ਵੀ ਹੈ।
ਸਿੰਘ ਸਾਹਿਬ, ਇਸ ਤਰ੍ਹਾਂ ਦੇ ਸਮਾਗਮ
ਬਾਦਲ ਧੜਾ ਤਾਂ ਕਹਿੰਦੇ ਸੀ 35 ਲੱਖ ਲੋਕਾਂ ਦੀ ਭਰਤੀ ਕਰ ਲਈ ਹੈ, ਅਜਿਹੇ ਦੇ ਵਿੱਚ ਕਿਵੇਂ ਅਕਾਲੀ ਦਲ ਫਿਰ ਮਜ਼ਬੂਤ ਹੋਏਗਾ? ਉਹ ਕਹਿੰਦੇ ਨੇ
ਮੈਂ ਬੜਾ ਹੈਰਾਨ ਹਾਂ ਜੀ, ਇੱਕ ਪਿੰਡ ਦੇ ਵਿੱਚ 30 ਵੋਟਾਂ ਪਈਆਂ ਨੇ, 40 ਵੋਟਾਂ ਪਈਆਂ ਨੇ ਤੇ ਉਸ ਪਿੰਡ ਦੇ ਵਿੱਚੋਂ ਹਜ਼ਾਰ ਹਜ਼ਾਰ ਪਰਚੀਆਂ ਕੱਟੀਆਂ ਗਈਆਂ ਤੇ ਪਤਾ ਨਹੀਂ ਕਿਵੇਂ ਕਰ ਰਹੇ ਆ, ਮੈਨੂੰ ਸਮਝ ਤੋਂ ਬਾਹਰ ਹੈ ਜੀ।
ਇਸ ਤਰ੍ਹਾਂ ਦੇ ਸਮਾਗਮ ਹਲਕਾ ਵਾਈਜ਼ ਹੋਣਗੇ ਸਿੰਘ ਸਾਹਿਬ ਅਗਲੇ ਦੌਰ ਤੇ ਅਗਲੇ ਦਿਨਾਂ 'ਚ?
ਸਿੰਘ ਸਾਹਿਬ, ਅੱਜ ਜਿਹੜੇ ਅੱਜ ਬਾਈ ਇੱਕ ਮਿੰਟ।
ਬਹੁਤ ਸਾਰੀਆਂ ਸੰਗਤਾਂ ਦੇ ਲਗਾਤਾਰ ਹੀ ਫੋਨ ਆ ਰਹੇ ਆ, ਹਰ ਹਲਕੇ ਤੋਂ ਆ ਰਹੇ ਆ, ਸਮਾਗਮ ਵੱਡੀ ਪੱਧਰ ਦੇ ਉੱਤੇ ਰੱਖੇ ਜਾ ਰਹੇ ਆ ਔਰ ਕਈ ਤਾਂ ਦਿਨ ਦੇ ਵਿੱਚ ਦੋ ਦੋ ਸਮਾਗਮਾਂ ਦੇ ਵੀ ਜਿਹੜੇ ਆ ਉਹ ਪ੍ਰਬੰਧ ਹੋ ਚੁੱਕੇ ਆ। ਤੇ ਮੈਂ ਇਹੋ ਹੀ ਹੈ ਕਿ ਗੁਰੂ ਪਾਤਸ਼ਾਹ ਮਿਹਰ ਕਰੇ, ਤੰਦਰੁਸਤੀ ਬਖਸ਼ੇ, ਪਿੰਡ ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਲਾਮਬੰਦ ਕਰਾਂਗੇ।
ਜੇਕਰ ਕੋਈ ਵੱਡੀ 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 ਜ਼ਿੰਮੇਵਾਰੀ ਮਿਲਦੀ ਹੈ ਤੁਹਾਨੂੰ, ਜਿਸ ਤਰ੍ਹਾਂ ਅਕਾਲੀ ਸੁਧਾਰ ਲਹਿਰ ਵਾਲੇ ਤੁਹਾਨੂੰ ਅੱਗੇ ਲਾਉਣਾ ਚਾਹੁੰਦੇ ਨੇ ਐਜ਼
ਸਿੰਘ ਸਾਹਿਬ, ਅੱਜ ਨਾ
ਨਹੀਂ ਦੇਖੋ ਜੀ, ਪੰਥ ਦਾ ਤਾਂ ਸੇਵਾਦਾਰ ਬਣ ਜੇ ਨਾ ਜੀ, ਇਹੀ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ।
ਏ ਅਕਾਲੀ ਪ੍ਰਧਾਨ, ਤਾਂ
ਹੁਕਮਨਾਮਿਆਂ ਤੋਂ ਭਗੌੜੇ ਹੋ ਗਏ ਨੇ ਕਿ ਦੁਬਾਰੇ ਤਲਬ ਕੀਤਾ ਸਕਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ
ਸਿੰਘ ਸਾਹਿਬ ਅੱਜ ਜਿਹੜਾ ਇੱਕ
ਇਹ ਹੁਣ ਦੇਖੋ ਮਾਨਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੀ ਦੇਖ ਸਕਦੇ ਆ, ਮੈਂ ਤਾਂ ਹੁਣ ਬਾਹਰ ਹਾਂ
ਹੁਕਮਨਾਮਿਆਂ ਤੋਂ ਭੱਜੇ ਨੇ?
ਸਿੰਘ ਸਾਹਿਬ, ਅੱਜ ਨਾ ਇੱਕ ਨਿੱਜੀ ਅਖਬਾਰ ਦੇ ਵਿੱਚ ਖਬਰ ਲੱਗੀ ਹੈ ਵੀ ਜਿਹੜਾ ਗਿਆਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹ ਪ੍ਰਧਾਨਗੀ ਦੇ ਲਈ ਦੁਬਾਰਾ ਮੁੜ ਜਿਹੜੇ ਜਵਾਬ ਦੇ ਗਏ ਨੇ, ਤਾਂ ਉਸ ਤੋਂ ਬਾਅਦ ਚਰਚਾਵਾਂ ਚੱਲ ਰਹੀਆਂ ਨੇ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜਿਹੜੇ ਨੇ ਉਹ ਪ੍ਰਧਾਨ ਹੋ ਸਕਦੇ ਨੇ।
ਜੀ।
ਅੱਜ ਸ਼ਾਮ ਤੱਕ ਐਲਾਨ ਜਿਹੜਾ ਹੋ ਸਕਦਾ ਹੈ। ਕੀ ਲੱਗਦਾ ਜਿਹੜਾ ਪੰਜਾਬ ਦੇ ਮਸਲੇ ਨੇ ਜਾਂ ਸਿੱਖ ਪੰਥ ਦੇ ਮਸਲੇ ਨੇ ਜਿਹੜੇ ਸੁਲਝਾ ਦਿੱਤੇ ਜਾਣਗੇ?
ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਕੌਣ ਪ੍ਰਧਾਨ ਬਣ ਰਿਹਾ, ਕੌਣ ਪ੍ਰਧਾਨ ਨਹੀਂ ਬਣ ਰਿਹਾ, ਪਰ ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਇੱਕ ਨੇਕ ਵਿਅਕਤੀਤਵ ਦੇ ਮਾਲਕ ਸੀ।
ਸਰ, ਪੰਥ ਦੀ ਗੱਲ ਹੁੰਦੀ ਹੈ ਕਿ ਪੰਥਕ ਗੱਲਾਂ ਤੁਸੀਂ ਉਰੀ ਕਰੀਆਂ ਹੈਗੀਆਂ, ਕਿ ਲੱਗਦਾ ਹੈਗਾ ਕਿ ਜਿਹੜਾ ਦੂਸਰਾ ਧੜਾ ਹੈਗਾ ਪੰਥ ਦੀ ਗੱਲ ਦੇ ਉੱਤੇ ਵਿਚਾਰ ਕਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਹਮੇਸ਼ਾ ਗੱਲ ਪੰਥ ਦੀ ਹੁੰਦੀ ਹੈ ਤੇ ਉਹ ਹਮੇਸ਼ਾ ਅਕਸ ਜਿਹੜਾ ਹੈ ਪੰਥ ਦਾ ਦਿਖਾਉਂਦੇ ਨੇ।
ਮਤਲਬ ਜਿਹੜੀ ਜਿੰਨਾ ਚਿਰ ਸਾਡੀ ਲੀਡਰਸ਼ਿਪ ਸਿੱਖ ਨਬਜ਼ ਨੂੰ ਨਹੀਂ ਨਾ ਪਹਿਚਾਣਦੀ, ਸਿੱਖ ਸਾਈਕੀ ਨੂੰ ਨਹੀਂ ਪਹਿਚਾਣਦੀ, ਇਹ ਕਾਮਯਾਬ ਨਹੀਂ ਹੋਏਗੀ।
ਸਿੰਘ ਸਾਹਿਬ, ਇੱਕ ਪੱਥਰ ਦੀ ਗੱਲ ਕੀਤੀ ਹੈ ਤੁਸੀਂ ਅੱਜ, ਉਹ ਪੱਥਰ ਦਾ ਨਾਂ
ਉਹ ਸਾਰੇ ਹੀ ਜਾਣਦੇ ਆ ਜੀ।
ਜਥੇਦਾਰ ਸਾਹਿਬ, ਇੱਕ IT cell.
4 crore ਦੇ ਦੇਣ, ਮੈਂ ਘਰੇ ਬਹਿ ਜਾਊਂਗਾ ਆਰਾਮ ਨਾਲ।
ਜਿਹੜੀ 7 ਮੈਂਬਰੀ ਕਮੇਟੀ ਫਰਮਾਨ ਜਾਰੀ ਹੋਇਆ ਸੀਗਾ, ਉਹ ਆਦੇਸ਼ ਜਾਰੀ ਹੋਇਆ ਸੀ, ਉਹ ਦੋ ਤਾਂ ਮਰ ਕੇ ਵਿਕਟਾਂ ਡਿੱਗੀ ਗਈਆਂ। ਤੁਸੀਂ ਪਿੱਚ ਦੀ ਗੱਲ ਕਰੀ ਸੀ ਵਿਕਟ ਦੀ।
ਇਹੀ ਇਹ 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 ਮਾੜੀ ਗੱਲ ਹੈ ਨਾ ਜੀ। ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਸੇਵਾ ਝੋਲੀ ਪੈਂਦੀ ਹੈ ਨਾ ਜੀ, ਹਰ ਸਿੱਖ ਉਹਦੇ ਲਈ ਤਰਸਦਾ ਹੈ ਤੇ ਛੱਡਣਾ ਨਹੀਂ ਚਾਹੀਦਾ ਜੀ।
ਅੱਜ ਅਸੀਂ ਜਿਹੜਾ ਨਾ ਧਾਰਮਿਕ ਸਮਾਗਮ ਸ਼ੁਰੂ ਕੀਤੇ ਹੈ ਭੁਨਰਹੇੜੀ ਤੋਂ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਹਾਦਤ ਦੀ ਦਿਹਾੜੀ ਆ ਰਹੀ ਹੈ। ਉਹ ਸ਼ਤਾਬਦੀ ਨੂੰ ਮਨਾਉਂਦਿਆਂ ਹੋਇਆਂ ਸਿੱਖ ਕੌਮ ਜਿਹੜੀ ਹੈ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਧਰਮ ਦੇ ਪ੍ਰਚਾਰ ਕਰ ਰਹੀ ਹੈ। ਸੋ ਅੱਜ ਸਪੈਸ਼ਲ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਗੁਰਮਤਿ ਦੀਆਂ ਜਾਂ ਕੋਈ ਸਾਡੀਆਂ ਮਰਿਆਦਾ ਸਿਧਾਂਤ ਦਾ ਨੁਕਸਾਨ ਹੋ ਰਿਹਾ, ਖੋਰਾ ਲੱਗ ਰਿਹਾ, ਉਹਨੂੰ ਬਚਾਉਣ ਵਾਸਤੇ, ਸੁਚੇਤ ਕਰਨ ਵਾਸਤੇ ਅਸੀਂ ਆਏ ਹਾਂ ਕਿ ਸੰਗਤ ਸੁਚੇਤ ਰਹੇ, ਕਿਉਂਕਿ ਸਿੱਖਾਂ ਦੇ ਕੋਲ ਇੱਕੋ ਤਖਤ ਹੈ ਜਿੱਥੋਂ ਅਸੀਂ ਸਾਰੀ ਕੌਮ ਨੂੰ ਦੁਬਿਧਾ ਚੋਂ ਕੱਢ ਸਕਦੇ ਹਾਂ। ਸੋ ਦੁਬਿਧਾ ਚੋਂ ਕੱਢਣ ਵਾਸਤੇ 2 ਦਸੰਬਰ ਦਾ ਹੁਕਮਨਾਮਾ ਜੋ ਜਾਰੀ ਕੀਤਾ ਗਿਆ ਸੀ, ਉਹ ਅਸੀਂ ਸਾਰਿਆਂ ਨੂੰ ਬੇਨਤੀ ਕਰਨ ਲੱਗੇ ਹਾਂ ਕਿ ਤੁਸੀਂ ਕਿਸੇ ਭੰਬਲ ਭੂਸੇ 'ਚ ਨਹੀਂ ਪੈਣਾ। ਜੋ 2 ਦਸੰਬਰ ਦਾ ਹੁਕਮਨਾਮਾ ਸੀ, ਕੌਮ ਨੂੰ ਉਹੀ ਹੁਕਮਨਾਮਾ ਇਕੱਠਾ ਕਰ ਸਕਦਾ ਹੈ। ਇਸ ਕਰਕੇ ਉਹਦੇ ਵਿੱਚ ਤੁਸੀਂ ਤਕੜੇ ਹੋ ਕੇ ਰਹੋ ਤੇ ਆਪਣੇ ਜਿਹੜੇ ਜਜ਼ਬਾਤ ਹੈ ਖਾਲਸਾ ਪੰਥ ਨਾਲ ਜੋੜ ਕੇ ਰੱਖੋ।
ਸਿੰਘ ਸਾਹਿਬ ਨੇ 11 12 ਬੰਦਿਆਂ ਦੀ ਗੱਲ ਕੀਤੀ ਹੈ, ਕਹਿੰਦੇ 11 12 ਬੰਦੇ ਜਿਹੜੇ ਅਕਾਲੀ ਦਲ ਨੂੰ ਚਲਾ ਰਹੇ ਨੇ।
ਨਹੀਂ,
ਥੋੜਾ ਜ਼ਿਕਰ ਕਰੋ 11 12 ਬੰਦਿਆਂ ਦਾ ਨਾਮ, ਤੁਸੀਂ ਵੀ ਤਾਂ ਨਾਲ ਹੀ ਹੋ।
ਇਹ ਤੇ ਉਹੀ ਕਰ ਸਕਦੇ ਆ ਜੀ। ਉੱਥੇ ਨਹੀਂ, ਉਹ ਉੱਥੇ ਜਿਹੜੀ ਉਹਨਾਂ ਦੀ ਕਿਚਨ ਕੈਬਨਿਟ ਬਣੀ ਹੈ, ਉਹ ਖਰਾਬ ਕਰ ਰਹੀ ਉਹਨਾਂ ਨੂੰ।
ਕਿਹੜੀ
ਜ਼ਰੂਰ ਤੁਹਾਨੂੰ ਦੱਸਣੇ ਹੁੰਦੇ, ਤੁਹਾਨੂੰ ਪਤਾ ਹੀ ਹੈ ਸਾਰੇ।